ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੰਪਲ ਸਲਵਾਰ ਦੀ ਕਟਿੰਗ। ਸਿੰਪਲ ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਜੀ, ਆਪਾਂ ਇਹ ਸਾਰਾ ਤੁਹਾਨੂੰ ਅੱਜ ਦੱਸਾਂਗੇ ਜੀ। ਮੇਰੀਆਂ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੈ ਜੀ, ਸਾਨੂੰ ਸਿੰਪਲ ਸਲਵਾਰ ਕੱਟਣ ਬਾਰੇ ਦੱਸੋ। ਹਾਂਜੀ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ ਜੀ ਪੂਰੀ ਸਿੰਪਲ ਸਲਵਾਰ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਜੀ ਕੱਪੜਾ ਕੱਟਣ ਤੋਂ ਪਹਿਲਾਂ ਕੱਪੜੇ ਨੂੰ ਮਿਣ ਲਿਆ ਕਰੋ, ਕੱਪੜਾ ਮਿਣਨਾ ਬਹੁਤ ਜ਼ਰੂਰੀ ਹੈ ਜੀ। ਦੂਜਾ ਨੰਬਰ ਇਹ ਹੈ ਜੀ, ਕੱਪੜੇ ਦੇ ਉੱਪਰ ਜੇ ਕੋਈ ਇਸ ਤਰ੍ਹਾਂ ਪੈਚ ਲੱਗਿਆ ਜਾਂ ਕੋਈ ਇਸ ਤਰ੍ਹਾਂ ਸਟਿੱਕਰ ਲੱਗਿਆ, ਉਹਨਾਂ ਨੂੰ ਤੁਸੀਂ ਪੱਟ ਦਿਆ ਕਰੋ ਜੀ। ਇਹ ਪੱਟਣਾ ਬਹੁਤ ਜ਼ਰੂਰੀ ਹੁੰਦਾ ਹੈ ਜੀ। ਇਹਦੇ ਨਾਲ ਕੀ ਹੈ ਜੀ, ਜਦੋਂ ਆਪਾਂ ਕੱਪੜਾ ਸਟਿਚ ਕਰ ਦਾਂਗੇ ਤਾਂ ਆਪਣੀਆਂ ਭੈਣਾਂ ਜਦੋਂ ਕੱਪੜਾ ਵਾਸ਼ ਕਰਦੀਆਂ ਜੀ, ਧੋਂਦੀਆਂ, ਤਾਂ ਉਹਨਾਂ ਦੇ ਕੱਪੜੇ ਤੇ ਸਾਰੇ ਤੇ ਜੀ ਇਹ ਜਿਹੜਾ ਹੈਗਾ ਆਪਣਾ ਕਾਗਜ਼ ਤੇ ਇਹ ਆਪਣੇ ਸਾਰੇ ਕੱਪੜੇ ਤੇ ਲੱਗ ਜਾਂਦਾ ਜੀ, ਸੂਟ ਸਾਰਾ ਖਰਾਬ ਹੋ ਜਾਂਦਾ। ਇਸ ਲਈ ਜੀ ਆਪਾਂ ਤਾਂ ਸੂਟ ਕੱਟਣਾ ਹੀ ਹੁੰਦਾ ਖਿਲਾਰ ਕੇ, ਤੇ ਆਪਾਂ ਨੂੰ ਇਹ ਜਿਹੜੇ ਲੱਗੇ ਹੁੰਦੇ ਆ ਪੇਪਰ, ਇਹ ਪੱਟ ਦੇਣੇ ਚਾਹੀਦੇ ਆ ਉੱਪਰੋਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਪੌਂਚਾ। ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਿਆ ਕੱਪੜੇ ਨੂੰ ਤੇ ਆਪਾਂ ਲਾਵਾਂਗੇ ਜੀ ਪੌਂਚਾ। ਇਸ ਤਰ੍ਹਾਂ ਆਪਾਂ ਬਿਲਕੁਲ ਸਿੰਪਲ ਸਲਵਾਰ ਕੱਟਣ ਬਾਰੇ ਦੱਸਾਂਗੇ ਤੁਹਾਨੂੰ। ਇਹ ਜੀ ਆਪਣੀਆਂ ਜਿਹੜੀਆਂ ਬਿਗਨਰ ਭੈਣਾਂ, ਉਹਨਾਂ ਵਾਸਤੇ ਵੀ ਇਹ ਵੀਡੀਓ ਬਹੁਤ ਫਾਇਦੇਮੰਦ ਹੈ ਜੀ। ਉਹ ਵੀ ਭੈਣਾਂ ਆਪਣਾ ਇਸ ਵੀਡੀਓ ਨੂੰ ਦੇਖ ਕੇ ਸਲਵਾਰ ਸਿੱਖ ਸਕਦੀਆਂ ਜੀ। ਬਾਕੀ ਤਾਂ ਆਪਾਂ ਨੂੰ ਆਮ ਪਤਾ ਹੀ ਹੁੰਦਾ ਨਾ ਸਲਵਾਰ ਕਿਵੇਂ ਕੱਟੀ ਜਾਂਦੀ ਹੈ। ਹਾਂਜੀ, ਆਪਣੀ ਸਲਵਾਰ ਦੀ ਲੰਬਾਈ ਹੈਗੀ ਜੀ 37 ਤੇ ਆਪਾਂ ਜੀ ਜਿਹੜਾ ਹੈਗਾ ਪੌਂਚਾ ਉਹ ਕੱਟਣਾ ਹੈ ਆਪਾਂ 32। ਆਪਾਂ 37 ਦੇ ਵਿੱਚੋਂ 5 ਆਪਾਂ ਮਾਈਨਸ ਕਰ ਦੇਣੇ ਆ ਜੀ ਤੇ ਆਪਣੇ ਪਿੱਛੇ 32 ਰਹਿ ਜਾਣਗੇ ਜੀ। ਇਸ ਤਰ੍ਹਾਂ ਆਪਾਂ 32 32 ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਕਰ ਦੇਂਗੇ ਜੀ ਕਟਿੰਗ। ਇਹ ਬਿਲਕੁਲ ਤੁਹਾਨੂੰ ਆਪਾਂ ਸਿੰਪਲ ਸਲਵਾਰ ਕਟਿੰਗ ਕਰਨੀ ਦੱਸਾਂਗੇ ਜੀ। ਹੁਣ ਆਪਣੀ ਮੂਹਰੀ ਹੈਗੀ ਆ ਜੀ 5.5 ਤੇ ਆਪਾਂ ਜੀ ਇੱਥੋਂ ਲੈ ਲਾਂਗੇ 11। ਅੱਧਾ ਅੱਧਾ ਇੰਚ ਆਪਣਾ ਮਾਰਜਨ ਦੇ ਵਿੱਚ ਆ ਜਾਊਗਾ, 5 ਰਹਿ ਜਾਊਗਾ ਤਿਆਰ ਜੀ। ਤੇ ਅੱਗੇ ਆਪਾਂ ਜੀ ਜਿਹੜੀ ਕੁੰਦੇ ਦੀ ਕੱਟ ਪਾਵਾਂਗੇ, ਉਹ ਆਪਾਂ ਪਾਵਾਂਗੇ ਜੀ 1.5 ਇੰਚ ਤੇ 1 ਇੰਚ ਵਿੱਚ ਉਹ ਐਡ ਹੋ ਜਾਊਗਾ, ਅੱਧਾ ਅੱਧਾ ਇੰਚ ਆਪਣਾ ਸੀਨਾ ਦੇ ਵਿੱਚ ਚਲਾ ਜਾਊਗਾ ਤੇ ਜੀ ਆਪਣੀ 5.5 ਮੂਹਰੀ ਤਿਆਰ ਹੋ ਜਾਊਗੀ। ਇਸ ਤਰ੍ਹਾਂ ਆਪਾਂ ਜੀ ਇਹ 11 11 ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਿੱਧੇ ਨਿਸ਼ਾਨ ਦੇ ਉੱਪਰ ਉੱਪਰ ਕੱਟ ਕੇ ਇਸ ਤਰ੍ਹਾਂ ਆਪਾਂ ਜੀ ਇਹ ਪੌਂਚਾ ਲਾ ਦਾਂਗੇ। ਕਈ ਭੈਣਾਂ ਜੀ ਇਹਨਾਂ ਨੂੰ ਪੌਂਚਾ ਕਹਿੰਦੇ ਆ, ਕਈ ਬਾਲਾ ਕਹਿੰਦੇ ਆ। ਅੱਡੋ ਅੱਡੀ ਸਾਰਿਆਂ ਦੀ ਹੈ ਨਾ ਬੋਲੀ ਹੁੰਦੀ ਹੈ ਜੀ। ਇਹ ਆਪਣਾ ਪੌਂਚਾ ਹੋ ਗਿਆ। ਇਹ ਆਪਾਂ ਜੀ ਬੈਲਟ ਕੱਟ ਲਾਂਗੇ। ਬੈਲਟ ਆਪਣੀ ਹੈਗੀ ਆ ਜੀ 20 ਤਿਆਰ। ਆਪਾਂ 2 ਇੰਚ ਵੱਧ ਕੱਟਾਂਗੇ, 1-1 ਇੰਚ ਆਪਣਾ ਮਾਰਜਨ ਦੇ ਵਿੱਚ ਆ ਜਾਊਗਾ। ਆਪਾਂ ਗੁੰਮ ਸਿਲਾਈ ਲਾਵਾਂਗੇ ਜੀ।
ਆਪਾਂ ਜੀ 5 ਬੈਲਟ ਰੱਖਾਂਗੇ। 5 ਬੈਲਟ ਰੱਖਣ ਵਾਸਤੇ ਆਪਾਂ ਨੂੰ 7.5 ਇੰਚ ਆਪਾਂ ਚੌੜਾਈ ਲਵਾਂਗੇ ਜੀ। ਜੇ ਆਪਾਂ 4 ਇੰਚ ਬੈਲਟ ਰੱਖਣੀ ਆ ਤਾਂ ਆਪਾਂ 6.5 ਇੰਚ ਚੌੜਾਈ ਲੈਣੀ ਹੁੰਦੀ ਆ। ਇਸ ਤਰ੍ਹਾਂ ਜੀ ਆਪਾਂ ਇਹ ਬੈਲਟ ਦੀ ਕਟਿੰਗ ਕਰਤੀ ਆ। ਹੁਣ ਆਪਾਂ ਕਰਾਂਗੇ ਜੀ ਕੁੰਦੇ ਦੀ ਕਟਿੰਗ। ਇਹ ਆਪਣਾ ਜੀ ਕੱਪੜਾ ਰਹਿ ਗਿਆ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਜੀ ਇਹਨੂੰ ਫੋਲਡ ਕਰਕੇ ਮਿਣ ਲੈਣਾ ਹੁੰਦਾ ਹੈ ਇਸ ਤਰ੍ਹਾਂ ਜੀ। ਜੇ ਤਾਂ ਇਹ ਆਪਣਾ ਜੀ ਇਸ ਤਰ੍ਹਾਂ ਆ ਗਿਆ ਪੂਰਾ ਫੋਲਡ ਕਰਕੇ, ਆਪਾਂ ਪੌਂਚਾ ਲਿਆ ਸੀ 32, ਇਸ ਤਰ੍ਹਾਂ ਜੀ। ਜੇ 32 ਆ ਜੇ ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਕੱਟ ਕੇ ਤੇ ਆਪਾਂ ਵਿੱਚੋਂ ਆਸਣ ਕੱਢ ਲੈਂਦੇ ਹਾਂ। ਹੁਣ ਆਪਣਾ ਜੀ ਇਹ 32 ਨਹੀਂ ਆਇਆ, ਇਹ ਆਪਣਾ 30 ਰਹਿ ਗਿਆ, 2 ਇੰਚ ਘੱਟ ਹੈ। ਇਸ ਲਈ ਆਪਾਂ ਜੀ ਇਹਨੂੰ ਇਸੇ ਲੋਟ ਹੀ ਰੱਖਾਂਗੇ। ਇਹ ਵੀ ਕਰਾਂਗੇ ਆਪਾਂ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਸਣ। ਆਪਾਂ ਆਸਣ ਪਾ ਕੇ ਇਹਨੂੰ ਵਧਾ ਲਾਂਗੇ, ਭਾਰੀ ਕਰ ਲਾਂਗੇ ਇਸ ਤਰ੍ਹਾਂ ਜੀ। ਇਸ ਤਰ੍ਹਾਂ ਆਪਾਂ ਕੱਪੜਾ ਵਿਛਾ ਲਾਂਗੇ ਜੀ। ਇਹ ਬਿਲਕੁਲ ਸਿੰਪਲ ਸਲਵਾਰ ਹੈ ਜੀ ਆਪਣੀ। ਆਮ ਨਾਰਮਲ ਕਈ ਭੈਣਾਂ ਮੇਰੀਆਂ ਇਸੇ ਤਰ੍ਹਾਂ ਹੀ ਸਲਵਾਰ ਕੱਟਦੀਆਂ ਜੀ, ਪਰ ਕਈਆਂ ਭੈਣਾਂ ਨੂੰ ਥੋੜ੍ਹੀ ਦਿੱਕਤ ਹੁੰਦੀ ਹੈ। ਜਿਹੜੀਆਂ ਮੇਰੀਆਂ ਭੈਣਾਂ ਸਿੱਖਦੀਆਂ ਏ ਜਾਂ ਸਿੱਖਣਾ ਚਾਹੁੰਦੀਆਂ ਏ, ਉਹ ਇਹ ਵੀਡੀਓ ਦੇਖ ਕੇ ਜੀ ਚੰਗੀ ਤਰ੍ਹਾਂ ਸਲਵਾਰ ਕੱਟਣੀ ਸਿੱਖ ਜਾਣਗੀਆਂ, ਜਿਹਦੇ ਵਿੱਚ ਕੋਈ ਔਖਾ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ। ਹਾਂਜੀ, ਹੁਣ ਇਸੇ ਤਰ੍ਹਾਂ ਜਿੰਨਾ ਆਪਾਂ ਪੌਂਚਾ ਲਿਆ ਸੀਗਾ ਓਨਾ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਆਪਣਾ ਪੌਂਚਾ ਸੀ 32, ਇਸ ਤਰ੍ਹਾਂ ਆਪਾਂ 32 ਤੇ ਨਿਸ਼ਾਨ ਲਾ ਲਿਆ। ਅੱਗੇ ਆਪਾਂ ਜੀ ਲਾਉਣਾ ਹੈਗਾ ਇਹ 14 ਤੇ ਨਿਸ਼ਾਨ, ਇਸ ਤਰ੍ਹਾਂ 14 ਤੇ ਨਿਸ਼ਾਨ ਆਪਾਂ ਕਿਉਂ ਲਾਉਣਾ ਹੈ ਜੀ? ਕਿਉਂਕਿ ਆਪਾਂ ਵਿੱਚ ਇਹਦੇ ਪਾਉਣਾ ਹੈ ਆਸਣ। ਆਪਾਂ ਪਾਉਣਾ ਵਿੱਚ ਇਹਦੇ ਆਸਣ। ਆਸਣ ਪਾ ਕੇ ਜੀ ਆਪਾਂ ਜਿਹਨੂੰ ਬੋਲਦੇ ਆ ਮਿਆਨੀ, ਉਹ ਆਪਾਂ ਪਾਉਣਾ ਜੀ ਇਹਦੇ ਵਿੱਚ ਪਾ ਕੇ, ਤੇ ਆਪਾਂ ਉਹਦਾ ਜਿਹੜਾ ਆਪਣਾ ਤਿਆਰ ਆਸਣ ਆ ਉਹ ਆਪਾਂ ਰੱਖਣਾ 9। ਇਸ ਲਈ ਜੀ ਆਪਾਂ ਇਹਨੂੰ 14 ਰੱਖਾਂਗੇ। 9 ਤੇ ਆਪਾਂ ਇਸ ਤਰ੍ਹਾਂ ਕਾਟ ਪਾ ਕੇ ਤੇ ਬਹੁਤ ਸੋਹਣੀ ਕਾਟ ਪੈਂਦੀ ਹੈ ਜੀ ਜੇ ਆਪਾਂ ਜ਼ਿਆਦਾ ਰੱਖਾਂਗੇ। ਜੇ ਆਪਾਂ ਘੱਟ ਰੱਖਾਂਗੇ ਫਿਰ ਆਪਣੀ ਜਦੋਂ ਆਪਾਂ ਆਸਣ ਪਾਉਣੇ ਆ ਵਿੱਚ ਇਹਦੇ ਮਿਆਨੀ ਪਾਉਣੇ ਆ ਤੇ ਇੱਥੇ ਝੁੰਗ ਜਿਹਾ ਬਣ ਜਾਂਦਾ। ਉਹਦੇ ਨਾਲ ਕੀ ਆ, ਆਪਣੀ ਸਲਵਾਰ ਦੀ ਗ੍ਰੇਸ ਨਹੀਂ ਬਣਦੀ ਤੇ ਆਪਣੀ ਸਲਵਾਰ ਇਕੱਠੀ ਹੋਈ ਜਾਂਦੀ ਰਹਿੰਦੀ ਹੈ। ਇਸ ਤਰ੍ਹਾਂ ਜਾਂ 15 ਲਾਇਆ ਨਿਸ਼ਾਨ, 14, ਸੌਰੀ 14 ਲਾਇਆ ਜੀ ਨਿਸ਼ਾਨ। ਹੁਣ ਆਪਾਂ ਜੀ ਇੱਧਰ ਵੀ 14 ਲਾਉਣਾ ਇਸ ਤਰ੍ਹਾਂ, ਤੇ ਇੱਧਰ ਲਾਉਣਾ ਆਪਾਂ ਜੀ 32 ਇਸ ਤਰ੍ਹਾਂ। ਹੁਣ ਆਪਾਂ ਜੀ ਪੌਂਚਾ ਜਿਹੜਾ ਲਾਇਆ ਸੀ ਉਹ 11 ਲਾਇਆ ਸੀ।
ਤੇ ਇੱਥੋਂ ਆਪਾਂ ਲਵਾਂਗੇ ਜੀ 1.5 ਇੰਚ, ਇਸ ਤਰ੍ਹਾਂ 1.5 ਇੰਚ ਆਪਾਂ ਇਧਰਲੇ ਆਸਣ ਕੋਲ ਲਵਾਂਗੇ ਇਸ ਤਰ੍ਹਾਂ। ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਮਿਲਾ ਲਾਂਗੇ ਐਂ ਕਰਕੇ, ਬਿਲਕੁਲ ਸਿੱਧਾ ਸਿੱਧਾ। ਇਹ ਜ਼ਰੂਰੀ ਹੈ ਜੀ ਸਿੱਧਾ ਰੱਖਣਾ। ਜੇ ਆਪਾਂ ਇਹਨੂੰ ਸਿੱਧਾ ਨਾ ਰੱਖਾਂਗੇ ਜੀ, ਆਪਣਾ ਇੱਕ ਕੁੰਦਾ ਵੱਡਾ ਕੱਟਿਆ ਜਾਊਗਾ, ਇੱਕ ਆਪਣਾ ਇਸ ਤਰ੍ਹਾਂ ਛੋਟਾ। ਇਹਦੇ ਵਿੱਚ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ ਫਿਰ ਜੀ। ਫਿਰ ਇੱਕ ਪਾਸੇ ਆਪਣੇ ਵਾਲ ਜਿਹੜੇ ਆ ਉਹ ਸਹੀ ਪੈਂਦੇ, ਇੱਕ ਪਾਸੇ ਜੀ ਝੁੰਗ ਜਿਹਾ ਬਣੀ ਜਾਂਦਾ ਰਹਿੰਦਾ ਹੈ। ਇਸ ਤਰ੍ਹਾਂ ਦੀ ਸਲਵਾਰ ਨੂੰ ਵੀ ਇੱਕ ਚੰਗੇ ਤਰੀਕੇ ਦੇ ਨਾਲ ਕੱਟਿਆ ਜਾਵੇ ਤਾਂ ਸਲਵਾਰ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਇਸ ਤਰ੍ਹਾਂ ਆਪਾਂ ਜੀ ਇੱਧਰੋਂ ਕੱਟ ਲਾਂਗੇ, ਨਿਸ਼ਾਨ ਨਾਲ ਨਿਸ਼ਾਨ ਇਸ ਤਰ੍ਹਾਂ ਮਿਲਾ ਕੇ ਇਸ ਤਰ੍ਹਾਂ ਜੀ। ਹੁਣ ਦੇਖੋ ਜੀ, ਇੱਕ ਪਾਸਾ ਤਾਂ ਖੁੱਲ੍ਹਾ ਆਉਂਦਾ ਹੁੰਦਾ, ਇੱਕ ਪਾਸਾ ਆਪਣਾ ਬੰਦ ਆਉਂਦਾ ਹੁੰਦਾ। ਉਹ ਆਪਾਂ ਬੰਦ ਨੂੰ ਇਸ ਤਰ੍ਹਾਂ ਕੱਟ ਦੇਣਾ ਹੈ ਜੀ। ਇਹਦੇ ਵਿੱਚ ਫਿਰ ਆਪਣਾ ਪੌਂਚਾ ਜੁੜਨਾ ਹੈ। ਤੇ ਇਸ ਤਰ੍ਹਾਂ ਰੱਖ ਕੇ ਜੀ ਕੁੰਦਿਆਂ ਨੂੰ ਦੋਨਾਂ ਨੂੰ, ਇਧਰੋਂ ਜੀ ਆਸਣ ਆ ਜਿਹੜਾ ਆਪਣਾ ਇਹ ਜੁੜਿਆ ਹੁੰਦਾ, ਇਹਨੂੰ ਵੀ ਇਸ ਤਰ੍ਹਾਂ ਕੱਟਣਾ। ਇਹਨਾਂ ਦੋਨਾਂ ਨੂੰ ਕੁੰਦਿਆਂ ਨੂੰ ਇਸ ਤਰ੍ਹਾਂ ਆਪਾਂ ਮਿਲਾ ਲੈਣਾ ਜੀ। ਇਸ ਤਰ੍ਹਾਂ ਮਿਲਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਸੈੱਟ ਕਰਕੇ ਇਸ ਤਰ੍ਹਾਂ ਰੱਖ ਲੈਣਾ ਹੈ ਜੀ। ਆਸਣ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਆਸਣ।
ਹੁਣ ਕਹੋ।
ਇਹ ਆਸਣ ਜੀ ਆਪਾਂ 14 ਇੰਚ ਦਾ ਹੀ ਪਾਵਾਂਗੇ। ਜਿੰਨਾ ਵੀ ਕੱਪੜਾ ਆਪਣਾ ਵੱਧ ਜਾਂਦਾ ਜੀ, ਆਪਾਂ ਉਹ ਕੱਪੜੇ ਦਾ ਇਸ ਤਰ੍ਹਾਂ ਰੱਖ ਕੇ ਫੋਲਡ ਕਰਕੇ ਇਸ ਤਰ੍ਹਾਂ ਜੀ ਆਪਾਂ ਜਿਹੜਾ ਪਾਸਾ ਆਪਣਾ ਖੁੱਲ੍ਹਾ ਹੁੰਦਾ ਜੀ, ਉਹ ਪਾਸਾ ਆਪਾਂ ਸਲਵਾਰ ਵਾਲੇ ਪਾਸੇ ਕਰਨਾ, ਇੱਧਰ ਆਸਣ ਵਾਲੇ ਪਾਸੇ ਕਰਨਾ ਜੀ। ਇੱਧਰ ਵੀ ਖੁੱਲ੍ਹਾ ਦੇਖੋ, ਇੱਧਰ ਵੀ ਖੁੱਲ੍ਹਾ ਹੈ। ਇਸ ਤਰ੍ਹਾਂ ਆਪਾਂ ਰੱਖਣਾ ਹੈ ਜੀ, ਤਾਂ ਕਿ ਇਹਨਾਂ ਦੀਆਂ ਜਿਹੜੀਆਂ ਸਿਲਾਈ ਮਾਰਨੀ ਆਪਾਂ ਉਹ ਇਸ ਤਰ੍ਹਾਂ ਮਾਰ ਲਾਂਗੇ। ਤੇ ਇਹਦੇ ਬਰਾਬਰ ਹੀ ਰੱਖਣਾ ਹੈ ਜੀ, ਥੱਲੇ ਨਹੀਂ ਕਰਨਾ। ਜਿਹੜਾ ਆਪਣਾ ਕੱਪੜਾ ਵੱਧਦਾ ਉਹਨੂੰ ਉੱਪਰ ਕਰ ਲਓ ਇਸ ਤਰ੍ਹਾਂ। ਹੁਣ ਆਪਾਂ ਜੀ ਜਿਹੜਾ ਆਪਣਾ ਆਸਣ ਆ ਉਹ ਆਪਾਂ 9 ਤਿਆਰ ਰੱਖਣਾ ਤੇ ਆਪਾਂ ਜੀ 1 ਇੰਚ ਮਾਰਜਨ ਦਾ ਰੱਖਣਾ। ਇਸ ਤਰ੍ਹਾਂ ਦੇਖੋ 10 ਰੱਖ ਲਿਆ ਆਪਾਂ, ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲੈਣੀ 10 ਤੇ। ਉਧਰੋਂ ਆਪਾਂ ਕੀ ਕਰਨਾ ਜੀ, ਇਧਰੋਂ ਸਿੱਧਾ ਇਸ ਤਰ੍ਹਾਂ ਕਰ ਦੇਣਾ। ਇਧਰੋਂ ਆਪਾਂ ਜੀ ਆਹ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਇਹਨੂੰ। ਇਹ ਵੀ ਸਿੱਧਾ ਮਿਲਾਉਣਾ ਬਿਲਕੁਲ। ਦੇਖੋ ਇਹ ਕਿੰਨੀ ਸੋਹਣੀ ਕਾਟ ਪਊਗੀ ਆਪਣੀ। ਦੇਖੋ ਇੱਥੋਂ ਆਪਾਂ ਜਿਹੜਾ ਵਾਧੂ ਆ ਇਹ ਕੱਟ ਦੇਣਾ, ਇਧਰੋਂ ਆਪਾਂ ਇੱਥੋਂ ਕੱਟ ਦੇਣਾ।
ਆਹ ਦੇਖੋ ਜੀ, ਬਿਲਕੁਲ ਆਪਣਾ ਨਾਲ ਮਿਲ ਗਿਆ। ਇਹ ਜਿਹੜੀ ਕਾਟ ਹੈ, ਇਹ ਦੇਖੋ ਕਿੰਨੀ ਸੋਹਣੀ ਪੈ ਗਈ ਹੈ। ਤੇ ਇਸ ਤਰ੍ਹਾਂ ਆਪਾਂ ਜੀ ਦੇਖੋ ਇਹਨੂੰ ਖੋਲਤਾ, ਇੰਨੀ ਆਪਣੀ ਸਲਵਾਰ ਹੋਰ ਭਾਰੀ ਬਣ ਗਈ। ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣਾ ਨਾਲ। ਬਸ ਜੀ ਇਹੀ ਧਿਆਨ ਰੱਖਣਾ ਵੀ ਇਹਦਾ ਜਿਹੜਾ ਆਸਣ ਦਾ ਖੁੱਲ੍ਹਾ ਪਾਸਾ ਉਹ ਆਪਾਂ ਸਲਵਾਰ ਵਾਲੇ ਪਾਸੇ ਕਰਕੇ ਕੱਟਣਾ। ਕਈ ਭੈਣਾਂ ਗਲਤੀ ਕਰ ਲੈਂਦੀ ਇਸ ਤਰ੍ਹਾਂ ਕਰਕੇ ਤੇ ਕੱਟ ਦਿੰਦੀਆਂ, ਉਹ ਫਿਰ ਖਰਾਬ ਹੋ ਜਾਂਦਾ ਕੱਪੜਾ ਜੀ। ਇਸ ਤਰ੍ਹਾਂ ਕਰਕੇ ਕੱਟ ਦੇਣਾ ਆਪਾਂ ਜੀ। ਇਸ ਤਰ੍ਹਾਂ ਆਪਣੀ ਸਲਵਾਰ ਆ ਜਿਹੜੀ ਜੀ ਉਹ ਆਪਣੀ ਕਟਿੰਗ ਹੋ ਕੇ ਤਿਆਰ ਹੋ ਗਈ ਹੈ। ਇਹ ਸੀ ਜੀ ਬਿਲਕੁਲ ਸਿੰਪਲ ਸਲਵਾਰ। ਇਹ ਆਪਣਾ ਹੋ ਗਿਆ ਜੀ ਬੈਲਟ, ਇਹ ਆਪਣਾ ਹੋ ਗਿਆ ਜੀ ਕੁੰਦਾ, ਇਹ ਆਪਣੀ ਹੋ ਗਈ ਜੀ ਪੌਂਚਾ। ਇਸ ਤਰ੍ਹਾਂ ਜੀ ਆਪਣਾ ਪੌਂਚਾ ਅਟੈਚ ਕਰ ਦੇਣਾ। ਹਾਂਜੀ, ਇੱਕ ਗੱਲ ਹੋਰ ਹੈ ਜੀ, ਜਿਸ ਤਰ੍ਹਾਂ ਆਪਾਂ ਇਹ ਸਲਵਾਰ ਸਟਿਚ ਕਰ ਦਿੰਦੇ ਆ, ਆਪਣਾ ਭੈਣਾਂ ਦਾ ਪੌਂਚਾ ਜਿਹੜਾ ਜੀ ਉਹ ਆਪਣੇ ਮੜੇ ਦੇ ਪੌਂਚੇ ਦੇ ਉੱਪਰ ਆਪਣਾ ਇਸ ਤਰ੍ਹਾਂ ਸਲਵਾਰ ਡਿੱਗਣ ਲੱਗ ਜਾਂਦੀ ਹੈ। ਉਹ ਕਿਉਂ ਡਿੱਗਦੀ ਹੈ ਜੀ? ਉਹ ਡਿੱਗਦੀ ਹੈ ਜੀ ਜਦੋਂ ਆਪਾਂ ਕਾਟ ਨਹੀਂ ਪਾਉਂਦੇ। ਆਪਾਂ 1 ਇੰਚ ਕਾਟ ਪਾਉਣੀ ਆ ਪੌਂਚੇ ਦੇ ਵਿੱਚ ਇੱਥੇ। ਇਸ ਤਰ੍ਹਾਂ ਆਪਾਂ 1 ਇੰਚ ਕਾਟ ਪਾਉਣੀ ਆ ਜੀ, ਸਿਰਫ ਪੌਂਚੇ ਵਿੱਚ ਹੀ ਪਾਉਣੀ ਆ ਜੀ। ਪੌਂਚੇ ਤੋਂ ਇੱਥੋਂ ਲਾ ਲੈਣੀ ਆ। ਇਹ ਜਿਹੜਾ ਹੈਗਾ ਆਪਣਾ ਕੁੰਦੇ ਦੀ ਹੈਗੀ ਆਪਣੀ ਆਹ ਕੰਨੀ, ਇਸ ਤਰ੍ਹਾਂ ਜੀ ਇਹ ਆਪਣੀ ਬਰਾਬਰ ਹੋਣੀ ਚਾਹੀਦੀ ਹੈ ਤੇ ਇੱਥੋਂ ਹੀ ਕਾਟ ਪਾਉਣੀ ਇਕੱਲੀ, ਬਸ ਇੱਥੋਂ ਲੈ ਜਾਣਾ ਆਪਾਂ ਤ੍ਰਿਸ਼ਮੀ ਤ੍ਰਿਸ਼ਮੀ ਇਸ ਤਰ੍ਹਾਂ ਇਸ ਤਰ੍ਹਾਂ ਪਾ ਦੇਣੀ ਹੈ, ਡੂੰਘਾਈ ਕਰ ਦੇਣੀ ਹੈ। ਇਹਦੇ ਨਾਲ ਕੀ ਹੈ ਜੀ, ਆਪਣੀ ਸਲਵਾਰ ਹੈ ਜਿਹੜੀ ਪੌਂਚੇ ਤੇ ਡਿੱਗਦੀ ਨਹੀਂ, ਮੂਹਰੇ ਤੇ ਡਿੱਗਦੀ ਨਹੀਂ। ਇਹ ਬਹੁਤ ਸੋਹਣੀ ਇੱਕ ਪਰਫੈਕਟ ਤਰੀਕੇ ਦੇ ਨਾਲ ਆਪਣੀ ਸਲਵਾਰ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਜਾਣੀ ਆ। ਬਾਕੀ ਜੀ ਜਿਹੜੇ ਆਪਣੇ ਆਹ ਕੁੰਦੇ ਹੁੰਦੇ ਆ, ਇਹ ਵੀ ਆਪਾਂ ਬਰਾਬਰ ਕੱਟਣੇ ਹੁੰਦੇ ਆ। ਦੇਖੋ, ਇਹ ਵੀ ਕੁੰਦੇ ਆਪਾਂ ਬਰਾਬਰ ਕੱਟਣੇ ਹੁੰਦੇ ਆ, ਕੋਈ ਇਹ ਉੱਚਾ ਜਾਂ ਨੀਵਾਂ ਜਾਂ ਵੱਧ ਜਾਂ ਘੱਟ ਨਹੀਂ ਹੋਣਾ ਚਾਹੀਦਾ। ਜੇ ਇਹ ਵੱਧ ਘੱਟ ਹੋਊਗਾ ਜੀ, ਫਿਰ ਇੱਥੋਂ ਜਦੋਂ ਆਪਾਂ ਸਿਲਾਈ ਕਰਨੀ ਹੁੰਦੀ ਹੈ ਪੌਂਚੇ ਦੀ ਤੇ ਇਹ ਗਾਂਹ ਪਿਛਾਂਹ ਹੋ ਜਾਂਦਾ, ਉਹਦੇ ਨਾਲ ਆਪਣੀ ਸਲਵਾਰ ਹੈ ਜਿਹੜੀ ਉਹ ਘੁੰਮਣ ਲੱਗ ਜਾਂਦੀ ਹੈ ਤੇ ਆਪਣੀ ਸੈੱਟ ਨਹੀਂ ਆਉਂਦੀ ਸਲਵਾਰ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਇਸ ਸਲਵਾਰ ਨੂੰ ਬਹੁਤ ਹੀ ਇੱਕ ਸਹੀ ਢੰਗ ਨਾਲ ਕੱਟਣਾ ਪੈਂਦਾ ਹੈ ਜੀ। ਇਸ ਤਰ੍ਹਾਂ ਜੀ ਆਪਣੇ ਵਲ ਪੈ ਜਾਣਗੇ। ਆਪਾਂ ਜੀ ਇੱਕੋ ਜਿਹੇ ਵਲ ਪਾਉਣੇ ਹੁੰਦੇ ਆ ਕਰਕੇ, ਜਿੰਨਾ ਆਪਣਾ ਸੈਂਟਰ ਹੋਵੇ ਆਪਾਂ ਉਸ ਹਿਸਾਬ ਨਾਲ ਵਲ ਪਾਉਣੇ ਹੁੰਦੇ ਆ। ਹਰੇਕ ਸਲਵਾਰ ਦੇ ਜੀ ਅਲੱਗ-ਅਲੱਗ ਤਰ੍ਹਾਂ ਦੇ ਵਲ ਪੈਂਦੇ ਆ। ਜੇ ਹੈਵੀ ਸਲਵਾਰ ਆ ਤਾਂ ਉਹਦੇ ਉਸ ਹਿਸਾਬ ਨਾਲ ਪੈਂਦੇ ਆ, ਜੇ ਨਾਰਮਲ ਸਲਵਾਰ ਆ ਤਾਂ ਉਹਦੇ ਉਸ ਹਿਸਾਬ ਨਾਲ ਪੈਂਦੇ ਆ ਵਲ। ਇਸ ਤਰ੍ਹਾਂ ਜੀ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਅੱਗੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।